ਇਸ ਪਿੰਡ ਵਾਲਿਆਂ ਨੇ ਇੱਕ ਅਜਿਹਾ ਮਤਾ ਪਾਇਆ ਹੈ ਕਿ ਜਿਸ ਦੀ ਚਰਚਾ ਦੂਰ ਦੂਰ ਤੱਕ ਹੋ ਰਹੀ ਹੈ।
ਇਹ ਕਈ ਸਾਲਾਂ ਤੋਂ ਇੱਥੇ ਜਿਹੜੇ ਪ੍ਰਵਾਸੀ ਮਜ਼ਦੂਰ ਰਹਿ ਰਹੇ ਨੇ, ਉਹ ਤੋਂ ਅਸੀਂ ਪਰੇਸ਼ਾਨ ਹੋ ਕੇ ਮਤਾ ਪਾਇਆ, ਕਿਉਂਕਿ ਇੱਥੇ ਚੋਰੀਆਂ ਕਰਦੇ ਜੀ ਅਕਸਰ, ਧਾਰਮਿਕ ਸਥਾਨਾਂ 'ਤੇ ਸਾਡੇ 'ਤੇ ਅਕਸਰ ਇਹ ਚੋਰੀਆਂ ਹੁੰਦੀਆਂ ਰਹਿੰਦੀਆਂ ਹੈ। ਅਤੇ ਫਿਰ ਆਪਸ ਵਿੱਚ ਇਹ ਸ਼ਰਾਬਾਂ ਪੀਂਦੇ, ਨਸ਼ੇ ਕਰਦੇ ਜੀ, ਇੱਥੇ ਆਮ ਦੇਖਿਆ ਲੜਦੇ ਫਿਰਦੇ ਰਹਿੰਦੇ ਹੈ। ਅਤੇ ਇਹਦੇ ਮਤੇ ਦੇ ਵਿੱਚ ਹੁਣ ਜਿਹੜਾ ਅਸੀਂ ਮਤਾ ਪਾਇਆ, ਇਹਦੇ 'ਚ ਇਹ ਪਾਇਆ ਕਿ ਜਿੰਨੇ ਪ੍ਰਵਾਸੀ ਮਜ਼ਦੂਰ ਆ, ਕੋਈ ਵੀ ਸਟੇਟ ਦਾ ਬੰਦਾ ਉਹ ਸਾਡੇ ਪਿੰਡ ਰਿਹਾਇਸ਼ੀ ਜਗ੍ਹਾ ਨਹੀਂ ਲੈ ਸਕਦਾ ਅਤੇ ਨਾ ਹੀ ਕੋਈ ਆਧਾਰ ਕਾਰਡ ਜਾਂ ਵੋਟਰ ਕਾਰਡ ਨਹੀਂ ਬਣਾ ਸਕੇ। ਆ ਹੁਣੇ ਪੰਦਰਾਂ ਕੁ ਦਿਨ ਪਹਿਲਾਂ ਇੱਕ ਘਟਨਾ ਵਾਪਰੀ ਹੈ ਜੀ, ਇੱਕ ਪ੍ਰਵਾਸੀ ਮਜ਼ਦੂਰ ਨੇ ਆਪਣੀ ਔਰਤ ਦੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਿਆ ਅਤੇ ਜਦੋਂ ਸਾਡਾ ਇੱਕ ਪਿੰਡ ਦੇ ਨੌਜਵਾਨ ਨੂੰ ਛਡਾਉਣ ਗਿਆ ਤਾਂ ਉਹਨੇ ਉਸ 'ਤੇ ਵੀ ਹਮਲਾ ਕਰਿਆ। ਆਪਣੀ ਪੁਲਿਸ ਕੋਲ ਕੰਪਲੇਂਟ ਗਈ ਹੈ ਜੀ, ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕਰੀ, ਉਹ ਬੰਦਾ ਹੁਣ ਤੱਕ ਫਰਾਰ ਹੈ ਜੀ। ਪਿਛਲੇ ਕੁਛ ਦਿਨਾਂ ਪਹਿਲਾਂ ਇੱਕ ਸਾਡੇ ਮੁਸਲਮਾਨ ਵੀਰਾਂ ਦਾ ਧਾਰਮਿਕ ਸਥਾਨ ਹੈ ਜੀ ਮਸੀਤ, ਉੱਥੇ ਚੋਰੀ ਕਰੀ ਹੈ ਜੀ ਇਹਨਾਂ ਨੇ, ਉਹਦੀ ਸਾਡੇ ਕੋਲ ਬਕਾਇਦਾ ਵੀਡੀਓ ਹੈ ਜੀ। ਸਰਪੰਚ ਸਾਹਿਬ ਉਹਦੇ ਵਿੱਚ ਨਾਲ ਖੜ੍ਹੇ ਹੈ, ਸਰਪੰਚ ਸਾਹਿਬ ਕੋਲੋਂ ਬੱਚੇ ਮੰਨੇ ਹੈ ਕਿ ਅਸੀਂ ਚੋਰੀਆਂ ਕਰੀਆਂ ਹੈ, ਕਿੰਨੀਆਂ ਪਹਿਲਾਂ ਚੋਰੀਆਂ ਕਰੀਆਂ ਉਹ ਵੀ ਮੰਨੇ ਹੈ। ਜਿਹੜੇ ਪਿੰਡ ਰਹਿੰਦੇ ਹੈ ਉਹਨਾਂ ਨੂੰ ਅਸੀਂ ਐਤਵਾਰ ਤੱਕ ਦਾ ਸਮਾਂ ਦਿੱਤਾ ਹੈ ਕਿ ਉਹ ਇੱਥੋਂ ਛੱਡ ਕੇ ਚਲੇ ਜਾਣ।
ਮਤਲਬ ਕਿ ਜਿਹੜੇ ਕਿਰਾਏ ਤੇ ਰਹਿੰਦੇ ਉਹ ਵੀ ਨਹੀਂ ਰਹਿ ਸਕਦੇ?
ਹਾਂਜੀ, ਕਿਰਾਏ 'ਤੇ ਵੀ ਜਾਂ ਮੁੱਲ ਵੀ ਜਗ੍ਹਾ ਨਹੀਂ ਲੈ ਸਕਦੇ ਬਾਹਰੋਂ ਕੋਈ ਵੀ ਸਟੇਟ ਤੋਂ ਬੰਦਾ।
ਸਰਪੰਚ ਕਹਿੰਦੇ ਤੁਹਾਡੇ ਨਾਲ ਸਹਿਮਤ ਨਹੀਂ ਹੈਗੇ ਜੀ। ਸਰਪੰਚ ਸਾਹਿਬ ਕਿਉਂ ਨਹੀਂ ਸਹਿਮਤ? ਜਾਂ ਉਹਨਾਂ ਨੂੰ ਭਰੋਸੇ 'ਚ ਨਹੀਂ ਲਿਆ, ਮਤਾ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਪਾ ਦਿੱਤਾ ਗਿਆ ਇਸ ਤਰ੍ਹਾਂ ਦਾ, ਜਾਂ ਇਹਦੇ ਵਿੱਚ ਕੀ ਲੱਗਦਾ ਤੁਹਾਨੂੰ ਕੀ ਵੀ ਉਹ ਕਿਉਂ ਨਹੀਂ ਨਾਲ?
ਹਾਂਜੀ ਹਾਂਜੀ, ਉਹ ਸਰਪੰਚ ਸਾਹਿਬ ਵੀ ਬਕਾਇਦਾ ਬੋਲੇ ਆ ਕਿ ਮੈਂ SHO ਸਾਹਿਬ ਨੂੰ ਕਿਹਾ ਏ ਵੀ ਤੁਸੀਂ ਕਾਰਵਾਈ ਕਰੋ। ਇਹ ਸਰਪੰਚ SHO ਸਾਹਿਬ ਨਾਲ ਮਿਲ ਕੇ ਹੀ ਸਾਨੂੰ ਧਮਕੀਆਂ ਦਵਾ ਰਿਹਾ SHO. ਅਸੀਂ ਉਹਨਾਂ ਨੂੰ ਲਿਖ ਕੇ ਦੇ, ਉਹ ਤੋਂ ਬਾਅਦ ਵੀ ਸਾਨੂੰ SHO ਸੁਨੀਲ ਕੁਮਾਰ ਜੀ ਦੇ ਫੋਨ ਆਉਂਦੇ ਆ ਕਿ ਤੁਸੀਂ ਇੱਦਾਂ ਦਾ ਮਤਾ ਪਾ ਕੇ ਤੁਸੀਂ ਬੰਦਾ ਮਾਰ ਦੋਗੇ ਜੀ, ਤੁਸੀਂ ਦੁਬਾਰਾ ਪੇਸ਼ ਹੋ ਮੇਰੇ ਕੋਲ, ਮੈਂ ਇੱਦਾਂ ਮਤਾ ਪੈਣ ਨਹੀਂ ਦੇਣਾ, ਤੁਸੀਂ ਕੌਣ ਹੁੰਦੇ ਹੋ ਮਤਾ ਪਾਉਣ ਵਾਲੇ। ਸਰਪੰਚ ਸਾਹਿਬ ਦੀ ਇਹਦੇ ਗੁਆਂਢ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਰਹਿੰਦੇ ਆ, ਉੱਥੇ ਬਕਾਇਦਾ ਜੀ ਇਹ ਬਿਜਲੀ ਉਹਨਾਂ ਨੂੰ ਵੇਚਦਾ ਹੈ, ਬਿਜਲੀ ਫਰੀ ਹੈ ਤੁਹਾਨੂੰ ਪਤਾ ਸਰਕਾਰ ਵੱਲੋਂ, ਇਹ ਬਿਜਲੀ ਉਹਨਾਂ ਨੂੰ ਵੇਚਦਾ ਅਤੇ ਦੋ ਹਜ਼ਾਰ ਰੁਪਇਆ ਉਹਨਾਂ ਤੋਂ ਲੈ ਰਿਹਾ ਜੀ।
ਤੁਸੀਂ ਅੱਜ ਖੜੇ ਹੋ ਜੀ ਪੰਦਰਾਂ ਵੀਹ ਬੰਦੇ ਬਾਈ ਜੀ, ਕੱਲ੍ਹ ਨੂੰ ਪੰਦਰਾਂ ਵੀਹ ਤੁਹਾਡੇ ਅਗੇਂਸਟ ਵੀ ਖੜਨ, ਕਿਤੇ ਇਹ ਨਾ ਹੋਵੇ ਨਾ ਵੀ ਪਿੰਡ ਚੋਂ ਸਰਪੰਚ ਸਾਹਿਬ ਕਹਿਣ ਵੀ ਮੈਂ ਲੈ ਕੇ ਆਉਂਦਾ, ਆਹ ਮੈਟਰ ਸੀ ਭਾਈ ਅਸਲੀ ਤਾਂ।
ਹਾਂ, ਸਰਪੰਚ ਸਾਹਿਬ ਦੇਖੋ ਜੀ, ਪਿੰਡ ਨੇ ਬਣਾਇਆ, ਇਹ ਪਿੰਡ ਦਾ ਮਤਾ ਜੀ, ਪਿੰਡ ਦਾ ਮੁੱਦਾ ਇਹ।
ਬਾਈ ਜੀ, ਜੇ ਮੰਨ ਲਓ ਤੁਹਾਡੇ ਪਿੰਡ ਦਾ ਕੋਈ ਇੱਕ ਬੰਦਾ ਕਹਿੰਦਾ ਵੀ ਭਾਈ ਇਹ ਮਨਜ਼ੂਰ ਨਹੀਂ ਸਾਨੂੰ ਇਹ ਚੀਜ਼, ਜਿਹੜਾ ਹੈਗਾ ਪਿੰਡ ਦਾ ਆਮ ਨਾਗਰਿਕ ਕਹਿ ਦਿੰਦਾ, ਤੁਹਾਡੇ ਪਿੰਡ ਦਾ ਹੀ ਬੰਦਾ ਕਹਿ ਦਿੰਦਾ ਵਾਸੀ, ਤਾਂ ਫੇਰ ਤਾਂ ਮਤਲਬ ਕਿ ਪੁਲਿਸ ਇਹਦੇ ਵਿੱਚ ਉਹ ਕਰੂਗੀ ਵੀ ਕਾਨੂੰਨ ਹੈ ਭਾਈ, ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਉਸ ਬੰਦੇ ਦਾ ਸਾਥ ਤਾਂ ਦਊਗੀ। ਫਿਰ
ਇਹ ਰਾਜਸਥਾਨ, ਹਿਮਾਚਲ ਪ੍ਰਦੇਸ਼, ਸਾਨੂੰ ਲੇਖਾ ਦਿਖਾਓ ਜੀ ਇੰਚ ਜਗ੍ਹਾ। ਇਹ ਸਾਡੀ ਸ਼ਾਮਲਾਤ ਹੈ ਜੀ। ਸਾਡੇ ਕੋਲ ਆਪਣੇ ਬੰਦਿਆਂ ਖਾਤਰ ਕੂੜਾ ਗੇਰਨੇ ਖਾਤਰ ਜਗ੍ਹਾ ਨਹੀਂ।
ਤਾਂ ਉੱਨੀ ਸੌ ਛਿਆਹਠ ਵਿੱਚ ਜਿਹੜੇ ਸਾਡੇ ਬਜ਼ੁਰਗਾਂ ਨੇ ਇੰਨਾ ਖੂਨ ਡੋਲ੍ਹ ਕੇ, ਕਿਉਂਕਿ ਕਿਸੇ ਸਮੇਂ ਪੰਜਾਬੀ ਸੂਬਾ ਕਹਿਣ 'ਤੇ ਵੀ ਪਾਬੰਦੀ ਸੀ, ਤਾਂ ਸਾਡੇ Punjab ਬਜ਼ੁਰਗਾਂ ਨੇ ਇੰਨਾ ਖੂਨ ਡੋਲ੍ਹ ਕੇ ਪੰਜਾਬੀ ਸੂਬਾ ਲਿਆ। ਜੇਕਰ ਆਪਾਂ ਇਸ ਸੂਬੇ ਵਿੱਚ ਸਾਰੀਆਂ ਵੋਟਾਂ ਬਾਹਰ ਦੀਆਂ ਬਣਾ ਦਾਂਗੇ ਤਾਂ ਫਿਰ ਮੇਰੇ ਹਿਸਾਬ ਨਾਲ ਉਹਨਾਂ ਬਜ਼ੁਰਗਾਂ ਨਾਲ, ਉਹਨਾਂ ਸ਼ਹੀਦਾਂ ਨਾਲ ਕੋਈ ਇਨਸਾਫ ਨਹੀਂ ਹੋਵੇਗਾ ਜੀ।
ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਅਸੀਂ ਜ਼ਿਲ੍ਹਾ Mohali ਦੇ ਪਿੰਡ ਮੁੰਦੋ ਸੰਗਤੀਆਂ ਦੇ ਵਿੱਚ ਹਾਂ ਤੇ ਇਸ ਪਿੰਡ ਵਾਲਿਆਂ ਨੇ ਇੱਕ ਅਜਿਹਾ ਮਤਾ ਪਾਇਆ ਹੈ ਕਿ ਜਿਸ ਦੀ ਚਰਚਾ ਦੂਰ ਦੂਰ ਤੱਕ ਹੋ ਰਹੀ ਹੈ। ਬਹੁਤ ਸਾਰਾ ਮੁੱਦਾ ਜਿਹੜਾ ਹੈਗਾ, ਬਹੁਤ ਵਾਰੀ ਮੁੱਦਾ ਉੱਠਦਾ ਰਿਹਾ ਪ੍ਰਵਾਸੀ ਲੋਕਾਂ ਦਾ, ਤਾਂ ਉਸੇ ਨੂੰ ਲੈ ਕੇ ਇਹ ਮਤਾ ਪੈਂਦਾ ਹੈ। ਇਸ ਮਤੇ ਦੇ ਮੁਤਾਬਕ ਪ੍ਰਵਾਸੀ ਅ, ਲੋਕਾਂ ਨੂੰ ਕੀ ਹਦਾਇਤ ਹੈ ਜਾਂ ਕਿਵੇਂ ਦਾ ਇਹ ਮਤਾ ਹੈ, ਕਿਵੇਂ ਦਾ ਫੈਸਲਾ ਹੈ ਪਿੰਡ ਦੇ ਲੋਕਾਂ ਨੇ ਲਿਆ, ਤਾਂ ਗੱਲਬਾਤ ਅਸੀਂ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਗਮੋਹਨ ਸਿੰਘ ਹੈ ਜੀ।
ਜੀ, ਮੈਨੂੰ ਦੱਸੋਗੇ ਬਾਈ ਅ, ਕੀ ਮਤਾ ਤੁਸੀਂ ਪਾਉਂਦੇ ਹੋ, ਕਿੰਨੇ ਪੰਚਾਇਤ ਮੈਂਬਰ ਰਹਿੰਦੇ, ਕੌਣ ਕੌਣ ਸ਼ਾਮਲ ਨੇ ਜੀ ਮਤਾ ਪਾਉਣ ਵਾਲੇ ਜੀ?
ਜੀ, ਇਹ ਜਿਹੜਾ ਮਤਾ ਅਸੀਂ ਪਾਇਆ ਜੀ, ਇਹ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ ਪਾਇਆ।
ਅੱਛਾ,
ਇਹ ਕਈ ਸਾਲਾਂ ਤੋਂ ਇੱਥੇ ਜਿਹੜੇ ਪ੍ਰਵਾਸੀ ਮਜ਼ਦੂਰ ਰਹਿ ਰਹੇ ਨੇ, ਉਹ ਤੋਂ ਅਸੀਂ ਪਰੇਸ਼ਾਨ ਹੋ ਕੇ ਮਤਾ ਪਾਇਆ, ਕਿਉਂਕਿ ਇੱਥੇ ਚੋਰੀਆਂ ਕਰਦੇ ਜੀ ਅਕਸਰ, ਧਾਰਮਿਕ ਸਥਾਨਾਂ 'ਤੇ ਸਾਡੇ 'ਤੇ ਅਕਸਰ ਇਹ ਚੋਰੀਆਂ ਹੁੰਦੀਆਂ ਰਹਿੰਦੀਆਂ ਹੈ ਅਤੇ ਫਿਰ ਆਪਸ ਵਿੱਚ ਇਹ ਸ਼ਰਾਬਾਂ ਪੀਂਦੇ, ਨਸ਼ੇ ਕਰਦੇ ਜੀ। ਇੱਥੇ ਆਮ ਦੇਖਿਆ ਲੜਦੇ ਫਿਰਦੇ ਰਹਿੰਦੇ ਹੈ। ਆਹ ਹੁਣੇ ਪੰਦਰਾਂ ਕੁ ਦਿਨ ਪਹਿਲਾਂ ਇੱਕ ਘਟਨਾ ਵਾਪਰੀ ਹੈ ਜੀ, ਇੱਕ ਪ੍ਰਵਾਸੀ ਮਜ਼ਦੂਰ ਨੇ ਆਪਣੀ ਔਰਤ ਦੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਿਆ ਅਤੇ ਜਦੋਂ ਸਾਡਾ ਇੱਕ ਪਿੰਡ ਦੇ ਨੌਜਵਾਨ ਨੂੰ ਛਡਾਉਣ ਗਿਆ ਤਾਂ ਉਹਨੇ ਉਸ 'ਤੇ ਵੀ ਹਮਲਾ ਕਰਿਆ।
ਅੱਛਾ,
ਹਾਂ, ਪ ਪ੍ਰਸ਼ਾਸਨ ਕੋਲ ਜਦੋਂ ਗੱਲ ਰੱਖੀ ਗਈ, ਕਿਉਂਕਿ ਉੱਥੇ ਹੋਸਪਿਟਲ ਛੇ ਫੇਸ ਉਹ ਐਡਮਿਟ ਰਹੀ ਹੈ, ਉੱਥੋਂ ਆਪਣੀ ਪੁਲਿਸ ਕੋਲ ਕੰਪਲੇਂਟ ਗਈ ਹੈ ਜੀ, ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕਰੀ, ਉਹ ਬੰਦਾ ਹੁਣ ਤੱਕ ਫਰਾਰ ਹੈ ਜੀ। ਤੋ ਇਹਨਾਂ ਚੀਜ਼ਾਂ ਤੋਂ ਅਸੀਂ ਦੁਖੀ ਹੋ ਕੇ, ਜਿਵੇਂ ਹੁਣ ਇਹ ਪਿਛਲੇ ਕੁਛ ਦਿਨਾਂ ਪਹਿਲਾਂ ਇੱਕ ਸਾਡੇ ਮੁਸਲਮਾਨ ਵੀਰਾਂ ਦਾ ਧਾਰਮਿਕ ਸਥਾਨ ਹੈ ਜੀ ਮਸੀਤ, ਉੱਥੇ ਚੋਰੀ ਕਰੀ ਹੈ ਜੀ ਇਹਨਾਂ ਨੇ, ਉਹਦੀ ਸਾਡੇ ਕੋਲ ਬਕਾਇਦਾ ਵੀਡੀਓ ਹੈ ਜੀ। ਸਰਪੰਚ ਸਾਹਿਬ ਉਹਦੇ ਵਿੱਚ ਨਾਲ ਖੜ੍ਹੇ ਹੈ, ਸਰਪੰਚ ਸਾਹਿਬ ਕੋਲੋਂ ਬੱਚੇ ਮੰਨੇ ਹੈ ਕਿ ਅਸੀਂ ਚੋਰੀਆਂ ਕਰੀਆਂ ਹੈ, ਕਿੰਨੀਆਂ ਪਹਿਲਾਂ ਚੋਰੀਆਂ ਕਰੀਆਂ ਉਹ ਵੀ ਮੰਨੇ ਹੈ। ਅਤੇ ਇਹਦੇ ਮਤੇ ਦੇ ਵਿੱਚ ਹੁਣ ਜਿਹੜਾ ਅਸੀਂ ਮਤਾ ਪਾਇਆ, ਇਹਦੇ 'ਚ ਇਹ ਪਾਇਆ ਕਿ ਜਿੰਨੇ ਪ੍ਰਵਾਸੀ ਮਜ਼ਦੂਰ ਆ, ਕੋਈ ਵੀ ਸਟੇਟ ਦਾ ਬੰਦਾ ਉਹ ਸਾਡੇ ਪਿੰਡ ਰਿਹਾਇਸ਼ੀ ਜਗ੍ਹਾ ਨਹੀਂ ਲੈ ਸਕਦਾ ਅਤੇ ਨਾ ਹੀ ਕੋਈ ਆਧਾਰ ਕਾਰਡ ਜਾਂ ਵੋਟਰ ਕਾਰਡ ਨਹੀਂ ਬਣਾ ਸਕੇਗਾ। ਜਿਹੜੇ ਪਿੰਡ ਰਹਿੰਦੇ ਆ ਉਹਨਾਂ ਨੂੰ ਅਸੀਂ ਐਤਵਾਰ ਤੱਕ ਦਾ ਸਮਾਂ ਦਿੱਤਾ ਹੈ ਕਿ ਉਹ ਇੱਥੋਂ ਛੱਡ ਕੇ ਚਲੇ ਜਾਣ।
ਮਤਲਬ ਕਿ ਜਿਹੜੇ ਕਿਰਾਏ ਤੇ ਰਹਿੰਦੇ ਉਹ ਵੀ ਨਹੀਂ ਰਹਿ ਸਕਦੇ?
ਹਾਂਜੀ, ਕਿਰਾਏ 'ਤੇ ਵੀ ਜਾਂ ਮੁੱਲ ਵੀ ਜਗ੍ਹਾ ਨਹੀਂ ਲੈ ਸਕਦੇ ਬਾਹਰੋਂ ਕੋਈ ਵੀ ਸਟੇਟ ਤੋਂ ਬੰਦਾ।
ਪਰ ਬਾਈ ਜੀ, ਜੇ ਮੰਨ ਲਓ ਤੁਹਾਡੇ ਪਿੰਡ ਦਾ ਕੋਈ ਇੱਕ ਬੰਦਾ ਕਹਿੰਦਾ ਬਈ ਭਾਈ ਇਹ ਮਨਜ਼ੂਰ ਨਹੀਂ ਸਾਨੂੰ ਇਹ ਚੀਜ਼, ਜਿਹੜਾ ਹੈਗਾ ਪਿੰਡ ਦਾ ਆਮ ਨਾਗਰਿਕ ਕਹਿ ਦਿੰਦਾ, ਤੁਹਾਡੇ ਪਿੰਡ ਦਾ ਹੀ ਬੰਦਾ ਕਹਿ ਦਿੰਦਾ ਵਾਸੀ, ਤਾਂ ਫੇਰ ਤਾਂ ਮਤਲਬ ਕਿ ਪੁਲਿਸ ਇਹਦੇ ਵਿੱਚ ਉਹ ਕਰੂਗੀ ਵੀ ਕਾਨੂੰਨ ਹੈ ਭਾਈ, ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਉਸ ਬੰਦੇ ਦਾ ਸਾਥ ਤਾਂ ਦਊਗੀ ਫਿਰ।
ਹਾਂਜੀ, ਕਾਨੂੰਨ ਦੇਖੋ ਜੀ, ਕਾਨੂੰਨ ਕੋਲ ਪਹਿਲਾਂ ਵੀ ਅਸੀਂ ਕਈ ਇੱਥੋਂ ਦੇ ਜਿਹੜੀਆਂ ਤਿੰਨ ਤਿੰਨ ਚਾਰ ਚਾਰ ਸਾਲ ਹੋ ਗਏ ਲੜਾਈ ਝਗੜਿਆਂ ਦੇ ਜਿਹੜੇ ਕੇਸ ਹੈ ਜੀ, ਉਹਨਾਂ ਦੇ ਦੇਖੋ ਚਲਾਨ ਨਹੀਂ ਪੇਸ਼ ਹੋ ਸਕੇ। ਇੱਥੇ ਡੇਢ ਮਹੀਨਾ ਪਹਿਲਾਂ ਗੁਰਦੁਆਰਾ ਸਾਹਿਬ ਚੋਰੀ ਹੋਈ ਹੈ ਜੀ, ਉਹਦੇ ਕੋਈ ਬੰਦੇ ਨੂੰ ਟਰੇਸ ਨਹੀਂ ਕਰ ਸਕੀ ਪੁਲਿਸ, ਕੋਈ ਬੰਦਾ ਲੱਭ ਕੇ ਸਾਨੂੰ ਦੇ ਨਹੀਂ ਸਕੀ। ਬਕਾਇਦਾ ਸੀ ਸੀ ਟੀ ਵੀ ਵੀਡੀਓ ਬਣੀ ਹੈ ਜੀ, ਅਸੀਂ ਦਈ ਹੈ, ਕੰਪਲੇਂਟ ਹੋਈ ਵੀ ਹੈ। ਕਾਨੂੰਨ ਨੇ ਅੱਜ ਤੱਕ ਸਾਡਾ ਸਾਥ ਨਹੀਂ ਦਿਆ। ਇਹਨੂੰ ਦੇਖਦੇ ਹੋਈ ਸਾਡੇ ਸਾਰੇ ਪਿੰਡ ਨੂੰ ਤਿੰਨ ਸਾਡੇ ਨਾਲ ਲੰਬੜਦਾਰ ਸਾਹਿਬ ਹੈ ਮੌਜੂਦ ਹੈ, ਹੁਣ ਵੀ ਖੜ੍ਹੇ ਹੈ, ਬਲਵੰਤ ਸਿੰਘ ਜੀ ਹੈ, ਗੁਰਜੰਟ ਸਿੰਘ ਹੈ, ਬਾਈ ਜਗਜੀਤ ਸਿੰਘ ਹੈ, ਤਿੰਨ ਲੰਬੜਦਾਰ ਹੈ, ਬਕਾਇਦਾ ਪੰਚ ਸਾਹਿਬ ਹੈ ਖੜ੍ਹੇ ਹੈ, ਅਮਰਜੀਤ ਸਿੰਘ ਹੈ, ਬਲਵਿੰਦਰ ਸਿੰਘ ਹੈ, ਕਿਸਾਨ ਜਥੇਬੰਦੀਆਂ ਤੋਂ ਸਾਡੇ ਬਾਈ ਜੀ ਪ੍ਰਧਾਨ ਖੜ੍ਹੇ ਸਪਿੰਦਰ ਸਿੰਘ ਪਿੰਡ ਤੋਂ ਸ਼ੇਰੇ Punjab ਯੂਨੀਅਨ ਦੇ ਬਲਾਕ ਪ੍ਰਧਾਨ ਹੈ, ਅਤੇ ਹੋਰ ਵੀ ਹਾਂ ਜੀ ਸੂਬਾ ਪ੍ਰਧਾਨ ਭੰਗੂ ਸਾਹਿਬ ਨੇ ਜੀ, ਬਾਈ ਜੀਤੇ ਜੀ ਹੁਣੀ ਹੈ, ਬਾਈ ਗੋਲਡੀ ਹੁਣੀ ਹੈ ਜੀ।
ਸੂਬਾ ਪ੍ਰਧਾਨ ਨੇ ਭੰਗੂ ਸਾਹਿਬ ਆਏ ਹੋਏ।
ਇਲਾਕੇ ਦੇ ਬੰਦੇ ਸਾਰੇ ਬੰਦੇ ਸਹਿਮਤ ਹੈ ਜੀ ਇਸ ਮੁੱਦੇ ਨੂੰ ਲੈ ਕੇ।
ਪਰ ਸਰਪੰਚ ਕਹਿੰਦੇ ਤੁਹਾਡੇ ਨਾਲ ਸਹਿਮਤ ਨਹੀਂ ਹੈਗੇ ਜੀ। ਸਰਪੰਚ ਸਾਹਿਬ ਕਿਉਂ ਨਹੀਂ ਸਹਿਮਤ? ਜਾਂ ਉਹਨਾਂ ਨੂੰ ਭਰੋਸੇ 'ਚ ਨਹੀਂ ਲਿਆ, ਮਤਾ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਪਾ ਦਿੱਤਾ ਗਿਆ ਇਸ ਤਰ੍ਹਾਂ ਦਾ, ਜਾਂ ਇਹਦੇ ਵਿੱਚ ਕੀ ਲੱਗਦਾ ਤੁਹਾਨੂੰ ਕੀ ਵੀ ਉਹ ਕਿਉਂ ਨਹੀਂ ਨਾਲ?
ਸਰ ਮੈਂ ਨਾ ਜੀ ਵਿੱਚ ਬੰਦੇ ਦੇਖੋ ਆਪਣੀ ਜੀ ਗੱਲਬਾਤ ਨਹੀਂ ਸਰਪੰਚ ਸਾਹਿਬ ਨਾਲ, ਪਰ ਮੈਂ ਵਿੱਚ ਬਕਾਇਦਾ ਜਿਹੜੇ ਵਿੱਚ ਬੰਦੇ ਹੁੰਦੇ ਆ ਉਹਨਾਂ ਤੱਕ ਮੈਂ ਤਿੰਨ ਦਿਨ ਅਪਰੋਚ ਕਰਦਾ ਰਿਹਾ ਕਿ ਸਰਪੰਚ ਸਾਹਿਬ ਆਪਾਂ ਇਹ ਪਿੰਡ ਦਾ ਮਸਲਾ ਹੈ, ਆਪਾਂ ਇਹਦੇ 'ਚ ਸਿਰ ਜੋੜ ਕੇ ਬੈਠ ਜਾਈਏ, ਇਹ ਕੋਈ ਮੇਰਾ ਅਤੇ ਤੇਰਾ ਮਸਲਾ ਨਹੀਂ ਹੈ, ਵੀ ਇਹ ਸਾਂਝਾ ਪਿੰਡ ਦਾ ਮਸਲਾ ਹੈ, ਪਿੰਡ ਦੇ ਸੁਧਾਰ ਵਾਸਤੇ ਹੈ, ਵੀ ਇਹਦੇ 'ਚ ਉਹ ਸਾਈਨ ਕਰ ਦੇਣ। ਪਰ ਤਿੰਨ ਦਿਨਾਂ 'ਚ ਉਹਨਾਂ ਨੇ ਮੈਨੂੰ ਬਾਂਹ ਨਹੀਂ ਫੜਾਈ ਜੀ।
ਅੱਛਾ, ਇਸ ਤੋਂ ਬਾਅਦ ਕਹਿੰਦੇ ਤੁਹਾਨੂੰ ਧਮਕੀਆਂ ਧਮਕੀਆਂ ਜਾਂ ਫਿਰ ਪ- ਪੁਲਿਸ ਵੀ ਤੁਹਾਨੂੰ ਦਬਾਅ ਪਾ ਰਿਹਾ ਜੀ, ਇਸ ਤਰ੍ਹਾਂ ਦੀ ਕੋਈ ਆਉਂਦਾ ਪ੍ਰਸ਼ਾਸਨ ਦੇ ਵੱਲੋਂ?
ਹਾਂਜੀ ਹਾਂ, ਹਾਂਜੀ ਹਾਂਜੀ ਉਹ ਸਰਪੰਚ ਸਾਹਿਬ ਵੀ ਬਕਾਇਦਾ ਬੋਲੇ ਆ ਕਿ ਮੈਂ SHO ਸਾਹਿਬ ਨੂੰ ਕਿਹਾ ਏ ਵੀ ਤੁਸੀਂ ਕਾਰਵਾਈ ਕਰੋ। ਇਹ ਸਰਪੰਚ SHO ਸਾਹਿਬ ਨਾਲ ਮਿਲ ਕੇ ਹੀ ਸਾਨੂੰ ਧਮਕੀਆਂ ਦਵਾ ਰਿਹਾ। SHO ਸਾਹਿਬ ਨੂੰ ਅਸੀਂ ਰਿਟਨ ਦੇ ਵਿੱਚ ਲਿਖ ਕੇ ਦੇ ਆਏ ਵੀ ਅਸੀਂ ਇਹ ਮਤਾ ਪਾਇਆ, ਸਾਡੇ ਨਾਲ ਤਿੰਨੇ ਲੰਬੜਦਾਰ ਅਤੇ ਪੰਚ ਸਾਹਿਬ ਵੀ ਸੇ, ਬਾਕੀ ਦਸ ਬਾਰਾਂ ਬੰਦੇ ਮੋਤਬਰ ਹੈ ਸੀ ਸਾਡੇ ਨਾਲ, ਅਸੀਂ ਉਹਨਾਂ ਨੂੰ ਲਿਖ ਕੇ ਦੇ। ਉਹ ਤੋਂ ਬਾਅਦ ਵੀ ਸਾਨੂੰ SHO Sunil Kumar ji ਦੇ ਫੋਨ ਆਉਂਦੇ ਆ ਕਿ ਤੁਸੀਂ ਇੱਦਾਂ ਦਾ ਮਤਾ ਪਾ ਕੇ ਤੁਸੀਂ ਬੰਦਾ ਮਾਰ ਦੋਗੇ ਜੀ, ਤੁਸੀਂ ਦੁਬਾਰਾ ਪੇਸ਼ ਹੋ ਮੇਰੇ ਕੋਲ, ਮੈਂ ਇੱਦਾਂ ਮਤਾ ਪੈਣ ਨਹੀਂ ਦੇਣਾ, ਤੁਸੀਂ ਕੌਣ ਹੁੰਦੇ ਹੋ ਮਤਾ ਪਾਉਣ ਵਾਲੇ। ਬਾਕੀ ਰਹੀ ਗੱਲ ਸਰਪੰਚ ਸਾਹਿਬ ਦੀ, ਇਹਦੇ ਗੁਆਂਢ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਰਹਿੰਦੇ ਆ, ਉੱਥੇ ਬਕਾਇਦਾ ਜੀ ਇਹ ਬਿਜਲੀ ਉਹਨਾਂ ਨੂੰ ਵੇਚਦਾ, ਇਹ ਬਿਜਲੀ ਫਰੀ ਹੈ ਤੁਹਾਨੂੰ ਪਤਾ ਸਰਕਾਰ ਵੱਲੋਂ, ਇਹ ਬਿਜਲੀ ਉਹਨਾਂ ਨੂੰ ਵੇਚਦਾ ਅਤੇ ਦੋ ਹਜ਼ਾਰ ਰੁਪਇਆ ਉਹਨਾਂ ਤੋਂ ਲੈ ਰਿਹਾ ਜੀ।
ਅੱਛਾ, ਬਲਕਿ ਆਪਣਾ ਲਾਲਚ ਆ, ਕਿਤੇ ਨਾ ਕਿਤੇ ਸਵਾਰਥ ਕਹਿ ਸਕਦੇ ਆ।
ਹਾਂਜੀ ਹਾਂ, ਹਾਂਜੀ ਹਾਂ, ਇਹ
ਵੋਟਾਂ ਦਾ ਵੀ ਹੋ ਸਕਦਾ ਜੀ, ਪਿੰਡ ਦੇ ਵਿੱਚ ਸਵਾ- ਪ੍ਰਵਾਸੀਆਂ ਦੀਆਂ ਵੋਟਾਂ ਬਣੀਆਂ ਹੋਈਆਂ।
ਜੀ ਪ੍ਰਵਾਸੀਆਂ ਦੀਆਂ ਵੋਟਾਂ ਬਣੀਆਂ ਵੀਆਂ ਅਤੇ ਉਹ ਇੱਕ ਵੀਡੀਓ ਦੇ ਵਿੱਚ ਪ੍ਰਵਾਸੀ ਮੰਨੇ ਆ ਕਿ ਅਸੀਂ ਬਕਾਇਦਾ ਜਿਹੜੀਆਂ ਵੋਟਾਂ ਸੀਗੀਆਂ ਉਹ ਸਰਪੰਚ ਨੂੰ ਪਾਈਆਂ ਏ।
ਹਾਲਾਂਕਿ ਪਿੰਡ ਦੀ ਇੱਜ਼ਤ ਦਾ ਸਵਾਲ, ਤੁਸੀਂ ਕਹਿੰਦੇ ਸੀ ਉਹ ਗੱਲਾਂ ਕਰਨੀਆਂ ਨਹੀਂ ਚਾਹੁੰਦੇ, ਕੁਛ ਧੀਆਂ ਭੈਣਾਂ ਬਾਬਤ ਵੀ ਗੱਲਾਂ ਹੋਈਆਂ, ਤਾਂ ਤੁਹਾਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇਸ ਚੀਜ਼ ਦਾ ਵੀ ਡਰ ਰੱਖ ਰਹੇ ਭਾਈ ਆਪਣੀਆਂ ਬੱਚੀਆਂ ਬਾਰੇ ਵੀ, ਉਹਨਾਂ ਨੂੰ ਜਾਂ ਛੋਟੇ ਬੱਚਿਆਂ ਦਾ ਕਰਕੇ?
ਹਾਂਜੀ, ਡਰ ਕਈ ਤਰ੍ਹਾਂ ਦੇ ਆ ਜੀ। ਦੇਖੋ ਇੱਥੇ ਆਮ ਤੁਸੀਂ ਦੇਖੋਗੇ ਇੱਕ ਸਾਡਾ ਕਲਚਰ ਹੈ Punjab ਦਾ, ਕਿ ਤੰਬਾਕੂ ਰਹਿਤ, ਆਪਾਂ ਸਿੱਖਾਂ ਦੇ ਵਿੱਚ ਤੰਬਾਕੂ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਿ ਅਸੀਂ ਸਿੱਖਾਂ ਨੇ ਤੰਬਾਕੂ ਵਰਤਣਾ ਹੈ। ਇਹ ਇੱਥੇ ਆਮ ਬੀੜੀਆਂ ਪੀਂਦੇ, ਜਦ ਕਿ ਮਨਾਹੀ ਹੈ ਜੀ, ਫਿਰਦੇ ਹੁੰਦੇ ਆ, ਗੁਟਕਾ ਥੁੱਕਦੇ ਫਿਰਦੇ ਆ ਅਤੇ ਲੜਾਈਆਂ ਝਗੜੇ ਕਰਦੇ। ਬਾਕੀ ਚੋਰੀਆਂ ਦਾ ਮੈਂ ਤੁਹਾਨੂੰ ਦੱਸ ਚੁੱਕਿਆ ਅਤੇ ਧੀਆਂ ਭੈਣਾਂ ਦੀ ਵੀ ਪਹਿਲਾਂ ਵੀ ਗੱਲਾਂ ਹੋ ਚੁੱਕੀਆਂ, ਅਸੀਂ ਮੀਡੀਆ ਦੇ ਵਿੱਚ ਦੱਸਣਾ ਨਹੀਂ ਚਾਹੁੰਦੇ, ਪਹਿਲਾਂ ਵੀ ਗੱਲਾਂ ਹੋ ਚੁੱਕੀਆਂ। ਅਤੇ ਇੱਥੇ ਵੈਸੇ ਵੀ ਕਾਫੀ ਤਰ੍ਹਾਂ ਦਾ ਗੰਦ ਪਿਆ ਹੋਇਆ ਜੋ ਅਸੀਂ ਮੀਡੀਆ ਦੇ ਵਿੱਚ ਉਛਾਲਣਾ ਨਹੀਂ ਚਾਹੁੰਦੇ ਦੱਸ ਕੇ। ਇਹ ਸਾਨੂੰ ਸਾਰਿਆਂ ਨੂੰ ਪਿੰਡ ਨੂੰ ਪਤਾ, ਇਸੇ ਨੂੰ ਦੇਖਦੇ ਹੋਏ ਅਸੀਂ ਮਤਾ ਪਾਇਆ।
ਤਾਂ ਬਿਲਕੁਲ ਜਗਮੋਹਨ ਸਿੰਘ ਜੀ, ਪਰ ਤੁਸੀਂ ਲੰਬੜਦਾਰ ਤੁਸੀਂ, ਹਾਂਜੀ, ਤੇ ਇਸ ਦੇ ਨਾਲ ਸਹਿਮਤ ਹੋ ਜੀ ਜੋ ਮਤਾ?
ਮੈਂ ਤਾਂ ਜਿਹੜੇ ਸਾਡੇ ਮੋਟਰਾਂ ਪਰ ਬਈਏ ਰਹਿੰਦੇ ਜੀ ਕੰਮ ਕਰਦੇ, ਉਹਨਾਂ ਦਾ ਸਾਨੂੰ ਕੋਈ ਇਤਰਾਜ਼ ਨਹੀਂ, ਉਹ ਚਾਲੀ ਸਾਲ ਤੋਂ ਸਾਡੇ ਪਿੰਡ ਵਿੱਚ ਰਹਿ ਰਹੇ।
ਠੀਕ ਹੈ।
ਉਹਨਾਂ ਦਾ ਜਿਹੜੇ ਸਾਡੇ ਇੱਥੇ ਕਿਰਾਏ 'ਤੇ ਮਕਾਨ 'ਤੇ ਰਹਿ ਰਹੇ ਜੀ, ਇਹ ਪਿੰਡ ਵਿੱਚ ਬੱਚਿਆਂ 'ਤੇ ਮਾੜਾ ਅਸਰ ਪੈ ਰਿਹਾ। ਹੁਣ ਤੁਸੀਂ ਸਮਝ ਲਓ ਜੀ ਕਿਆ ਕਰਦੇ ਉਹ ਪਿੰਡ ਵਿੱਚ ਰਹਿ ਕੇ ਦੋ ਬੰਦੇ ਵੜਦੇ, ਦੋ 'ਚ ਨਿਕਲਦੇ।
ਅੱਛਾ ਅੱਛਾ,
ਹਾਂਜੀ,
ਇਹ ਧੰਦੇ ਵਰਗਾ ਕੰਮ ਯਾਨੀ ਕਿ ਕਹਿ
ਅਸੀਂ ਇਹ ਕੰਮ ਚਾਹੁੰਦੇ ਹਾਂ ਜੀ ਪਿੰਡ ਵਿੱਚ ਅਸੀਂ ਆਪਣੇ ਪਿੰਡ ਨੂੰ ਸਾਫ਼ ਸੁਥਰਾ ਹਰ ਪਾਸੇ 'ਤੇ ਨਿਗਾਹ ਰੱਖਣੀ ਚਾਹੁੰਦੇ ਹਾਂ।
ਉਹਦੇ ਲਈ ਤਾਂ ਫਿਰ ਸਰਪੰਚ ਸਾਹਿਬ ਨੂੰ ਅੱਗੇ ਆ ਕੇ ਸਗੋਂ ਕਰਨਾ ਚਾਹੀਦਾ ਸੀਗਾ ਜੀ, ਉਹ ਤਾਂ ਫਿਰ ਤੁਹਾਡਾ ਸਾਥ ਦੇਣਾ ਚਾਹੀਦਾ ਸੀ। ਗੱਲ ਵਿੱਚੋਂ ਕਿਤੇ ਹੋਰ ਨਾ ਕੁਛ ਨਿਕਲੇ, ਬਾਅਦ ਚ ਸਰਪੰਚ ਸਾਹਿਬ ਕਹਿਣਾ ਵੀ ਗੱਲ ਤਾਂ ਭਾਈ ਆਹ ਸੀ ਅਸਲੀ। ਇੱਕ ਇੱਕ ਤੁਸੀਂ ਅੱਜ ਖੜ੍ਹੇ ਹੋ ਜੀ ਪੰਦਰਾਂ ਵੀਹ ਬੰਦੇ ਬਾਈ ਜੀ, ਕੱਲ੍ਹ ਨੂੰ ਪੰਦਰਾਂ ਵੀਹ ਤੁਹਾਡੇ ਅਗੇਂਸਟ ਵੀ ਖੜ੍ਹਨ, ਕਿਤੇ ਇਹ ਨਾ ਹੋਵੇ ਨਾ ਵੀ ਪਿੰਡ ਚੋਂ ਸਰਪੰਚ ਸਾਹਿਬ ਕਹਿਣ ਵੀ ਮੈਂ ਲੈ ਕੇ ਆਉਂਦਾ, ਆਹ ਮੈਟਰ ਸੀ ਭਾਈ ਅਸਲੀ ਤਾਂ।
ਹਾਂਜੀ, ਮੈਂ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦਾ ਜੀ, ਅਗਰ ਕੋਈ ਵੀ ਗੱਲ ਇਸ ਤਰ੍ਹਾਂ ਦੀ ਵਿੱਚ ਹੈ ਤਾਂ ਸਰਪੰਚ ਸਾਹਿਬ ਸਾਡੇ ਵਿਚਕਾਰ ਆ ਜਾਣ ਜੀ, ਸਾਡੇ ਵਿਚਕਾਰ ਖੜ੍ਹ ਕੇ ਦੱਸਣ ਜੇ ਕੋਈ ਅਲੱਗ ਤੇ ਮੈਟਰ ਹੈ।
ਮੈਂ ਫੋਨ 'ਤੇ ਗੱਲ ਕੀਤੀ ਜੀ, ਉਹ ਕਹਿੰਦੇ ਮੈਨੂੰ ਤਾਂ ਦੱਸਿਆ ਹੀ ਨਹੀਂ ਇਹਨਾਂ ਨੇ, ਕਹਿੰਦੇ ਅਸੀਂ ਇਹਨਾਂ ਦਾ ਸਾਥ ਕਿਸ ਤਰ੍ਹਾਂ ਦੇ ਦਈਏ।
ਨਹੀਂ, ਮੇਰੀ ਬਕਾਇਦਾ ਗੱਲ ਹੋਈ ਹੈ। ਆਹ ਬਾਈ ਜੀ ਖੜ੍ਹੇ, ਭਾਈ ਆ ਜਾ ਇੱਧਰ, ਜਸਵੀਰ ਸਿੰਘ ਖੜ੍ਹੇ ਹੈ, ਇਹਨਾਂ ਨੂੰ ਫੋਨ ਕਰਿਆ ਮੈਂ, ਇਹਨਾਂ ਨੂੰ ਵੀ ਦੱਸਿਆ ਏ, ਇਹ ਮੌਜੂਦਾ ਪੰਚ ਹੈ ਜੀ, ਇਹਦੇ ਘਰ ਵਾਲੀ, ਅਤੇ ਇਹਨਾਂ ਨੂੰ ਮੈਂ ਦੱਸਿਆ ਵੀ ਸਰਪੰਚ ਸਾਹਿਬ ਨੂੰ ਕਹਿ ਦਿਓ ਵੀ ਹੋਰ ਮੁੱਦਿਆਂ 'ਤੇ ਆਪਾਂ ਲੜ ਲਾਂਗੇ, ਚਲੋ ਮੇਰੀ ਪਰਸਨਲੀ ਕੋਈ ਲੜਾਈ ਹੈ, ਪਰ ਇਸ ਮੁੱਦੇ 'ਤੇ ਇਕੱਠੇ ਹੋ ਕੇ ਖੜ੍ਹ ਜਾਓ। ਤੁਹਾਡੇ ਸਾਹਮਣੇ ਸਬੂਤ ਖੜ੍ਹਿਆ ਵੀ ਬਕਾਇਦਾ ਗੱਲ ਕਰੀ ਗਈ।
ਕਰੀ ਹੈ ਜੀ।
ਹਾਂਜੀ ਹਾਂ, ਸਰਪੰਚ ਸਾਹਿਬ ਦੇਖੋ ਜੀ ਪਿੰਡ ਨੇ ਬਣਾਇਆ, ਇਹ ਪਿੰਡ ਦਾ ਮਤਾ ਜੀ, ਪਿੰਡ ਦਾ ਮੁੱਦਾ ਇਹ ਪਿੰਡੇ ਬਣਾਉਂਦਾ। ਪੰਜ ਸਾਲ ਹੈ ਲੰਘ ਗਈ ਸਰਪੰਚ, ਹੁਣ ਨਵਾਂ ਆਊਗਾ।
ਬਹੁਤ ਲੋਕਾਂ ਨੇ ਹੁਣ ਤੁਹਾਨੂੰ ਇਹ ਵੀ ਕਹਿਣਾ ਵੀ ਬਾਈ ਤੁਸੀਂ ਨਫ਼ਰਤ ਫੈਲਾ ਰਹੇ ਹੋ ਜੀ ਸਾਰਿਆਂ ਨੂੰ ਸਾਂਝ।
ਨਹੀਂ ਜੀ ਨਹੀਂ, ਨਫ਼ਰਤ ਦੇਖੋ ਉਹਨਾਂ ਨੂੰ ਅਸੀਂ ਕੰਮ ਕਰਨੇ ਤੇ ਨਹੀਂ ਰੋਕਿਆ, ਆ ਸਕਦੇ ਜੀ ਸਦਕੇ ਕੰਮ ਕਰੋ, ਮੋਟਰਾਂ ਭਰੋ। ਅਸੀਂ ਪਿੰਡ ਤੋਂ ਕਿਰਾਏ ਪਰ ਮਕਾਨ ਔਰ ਜਗ੍ਹਾ ਲੈਣ ਤੋਂ ਰੋਕਿਆ, ਵੋਟ ਨਹੀਂ ਬਣਾਈ ਜਾਊਗੀ। ਅਸੀਂ ਕੋਈ ਨਫ਼ਰਤ ਨਹੀਂ ਫੈਲਾਈ ਜੀ, ਉਹਨਾਂ ਨੂੰ ਸਿਰਫ ਐਂ ਕਿਹਾ ਵੀ ਕੰਮ ਕਰਨ ਆਓ।
ਤੁਹਾਡੀ ਜਗ੍ਹਾ, ਤੁਹਾਡੀ ਜ਼ਮੀਨ ਤੁਸੀਂ ਕਿਹਨੂੰ ਕਿਰਾਏ 'ਤੇ ਦੇਣੀ ਹੈ ਜਾਂ ਵੇਚਣੀ ਹੈ ਤੁਹਾਡੇ ਤੇ।
ਇਹ ਰਾਜਸਥਾਨ, ਹਿਮਾਚਲ ਪ੍ਰਦੇਸ਼, ਸਾਨੂੰ ਲੇਖਾ ਦਿਖਾਓ ਜੀ ਇੰਚ ਜਗ੍ਹਾ। ਇਹ ਸਾਡੀ ਸ਼ਾਮਲਾਤ ਹੈ ਜੀ। ਸਾਡੇ ਕੋਲ ਆਪਣੇ ਬੰਦਿਆਂ ਖਾਤਰ ਕੂੜਾ ਗੇਰਨੇ ਖਾਤਰ ਜਗ੍ਹਾ ਨਹੀਂ, ਉਹਨਾਂ ਪਿੱਛੇ ਲੜਾਈਆਂ ਹੁੰਦੀਆਂ, ਉਹਨਾਂ ਨੂੰ ਕਿੱਥੇ ਦਈਏ ਅਸੀਂ ਕੂੜਾ ਗੇਰਨੇ ਨੂੰ ਜਗ੍ਹਾ ਜੀ? ਤੁਸੀਂ ਆਪ ਜਾਣੀ ਜਾਣੇ ਘੁੰਮਦੇ ਆ।
ਇੱਕ ਮੈਂ ਮੁੱਦਾ ਦੱਸਣਾ ਚਾਹੁੰਦਾ ਵੀ ਸਰਪੰਚ ਸਾਹਿਬ ਨੂੰ ਸਾਡੇ ਨਾਲ ਵੈਸੇ ਵੀ ਲਾਗ ਡਾਟ ਹੈ ਜੀ। ਇੱਕ ਮੇਰੇ ਘਰ ਦੇ ਅੱਗੇ ਕੂੜੇ ਦਾ ਡੰਪ ਲੱਗਿਆ ਹੋਇਆ, ਜਿਹਦੇ ਤਹਿਤ ਮੈਂ ਪਿਛਲੇ ਤਿੰਨ ਸਾਲਾਂ ਤੋਂ ਕਾਨੂੰਨੀ ਲੜਾਈ ਵੀ ਲੜ ਰਿਹਾ ਅਤੇ ਵੈਸੇ ਵੀ ਮੇਰੇ ਨਾਲ ਇਹ ਹੱਥੋਂ ਪਾਈ ਤੱਕ ਵੀ ਗਏ ਹੈ, ਮੇਰੇ ਘਰ 'ਤੇ ਵੀ ਹਮਲਾ ਕਰਿਆ ਜੀ, ਉਹਦੀ ਵੀ ਮੇਰੇ ਕੋਲ ਵੀਡੀਓ ਹੈ। ਵੀ ਸਰਪੰਚ ਸਾਹਿਬ ਇਹਦੇ ਕਰਕੇ ਸਾਡੇ ਜਾਣ ਬੁੱਝ ਕੇ ਸਾਡੇ ਚੰਗੇ ਕੰਮ ਦੇ ਵਿੱਚ ਵੀ ਅੜਿੱਕਾ ਡਾਹ ਰਹੇ ਹੈ।
ਜੇ ਕੋਈ ਭਾਈ ਨੁਕਸਾਨ ਕਰਦਾ ਪਿੰਡ ਦਾ ਤਾਂ ਉਸ ਲੈਵਲ ਦੇ ਉੱਤੇ ਉੱਤੇ ਉੱਠ ਕੇ, ਰਾਜਨੀਤੀ ਉੱਤੇ ਉੱਠ ਕੇ ਹੀ ਕੰਮ ਬਣਦੇ ਆ। ਬਾਈ ਜੀ, ਤੁਸੀਂ ਕਿਵੇਂ ਵੇਖਦੇ ਹੋ ਜਿਹੜਾ ਪਿੰਡ ਦੇ ਵੱਲੋਂ ਮਤਾ ਪਾਇਆ ਜਾਂਦਾ?
ਇਹ ਮਤਾ ਬਹੁਤ ਸੋਹਣਾ ਮਤਾ ਹੈ ਜੀ। ਜਿਵੇਂ ਮੈਂ ਤੁਹਾਨੂੰ ਦੱਸਾਂ ਤਾਂ ਸਾਡੇ ਕੋਲ ਹੋਰ ਵੀ ਫੋਨ ਆ ਰਹੇ, ਮੈਂ ਬਾਈ ਨਾਲ ਬੈਠਾ ਸੀ, ਸਾਨੂੰ ਕੋਲ ਫੋਨ ਆਏ ਦੋ ਚਾਰ ਪਿੰਡਾਂ ਤੋਂ ਹੋਰ ਕਿ ਸਾਡੇ ਪਿੰਡ ਦੀ ਸ਼ੁਰੂਆਤ ਕਰੋ। ਪਰ ਅਸੀਂ ਕਿਹਾ ਵੀ ਇਹ ਕੋਈ ਮੁਹਿੰਮ ਨਹੀਂ ਹੈਗੀ ਵੀ ਅਸੀਂ ਜਾ ਜਾ ਕੇ ਕਰਨਾ, ਤਾਂ ਤੁਹਾਡੇ ਪਿੰਡ ਦਾ ਸਹਿਮਤੀ, ਜੇ ਤੁਹਾਡੇ ਪਿੰਡ ਸਹਿਮਤੀ ਹੁੰਦੀ ਹੈ ਤੁਸੀਂ ਕਰੋ। ਪਰ ਇਹਨੂੰ ਆਪਾਂ ਇੱਕ ਅਸੀਂ ਬਹੁਤ ਲੋਕਾਂ ਨੂੰ ਸਮਝਾਉਣ ਦੀ ਵੀ ਕੋਸ਼ਿਸ਼ ਕਰੀ ਕਿ ਨਫ਼ਰਤ ਦੇ ਬੀਜ ਵਾਂਗ ਨਹੀਂ ਇਹਨੂੰ ਦੇਖਿਆ ਜਾਵੇ ਕਿ ਆਪਾਂ ਨਫ਼ਰਤ ਫੈਲਾ ਰਹੇ। ਇਹਦਾ ਇੱਕੋ ਇੱਕ ਕਾਰਨ ਹੈ ਕਿ ਜਿਹੜਾ ਆਪਾਂ ਉੱਨੀ ਸੌ ਛਿਆਹਠ 'ਚ ਪੰਜਾਬੀ ਸੂਬਾ ਲਿਆ, ਇਹ ਆਪਾਂ ਗਿਣਤੀ ਦੇ ਆਧਾਰ 'ਤੇ ਸੂਬਾ ਲਿਆ। ਜਿਵੇਂ ਆਮ ਕਰਕੇ ਕਿਹਾ ਜਾਂਦਾ ਕਿ ਆਪਣੇ ਕੋਲ ਤਾਂ ਪਹਿਲਾਂ ਹੀ ਤੇਰ੍ਹਾਂ ਸੀਟਾਂ, ਤੁਹਾਡੀ ਤੇਰ੍ਹਾਂ ਸੀਟਾਂ ਨੂੰ ਕਿਹਨੇ ਪੁੱਛਣਾ, ਆਮ ਕਰਕੇ ਕਿਹਾ ਜਾਂਦਾ। ਜੇ ਆਪਾਂ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਇਹ ਸੁਧਾਰ ਨਹੀਂ ਕਰਾਂਗੇ, ਆਪਣੀ ਜਿਹੜੀ ਵੋਟਾਂ ਇਹਨਾਂ ਬਾਹਰ ਲੋ ਪ੍ਰਵਾਸੀ ਲੋਕਾਂ ਦੀ ਬਣਾਵਾਂਗੇ, ਜੇ ਤੁਸੀਂ ਤੇਰ੍ਹਾਂ ਸੀਟਾਂ ਨੂੰ ਤੇਰ੍ਹਾਂ 'ਚੋਂ ਤੁਹਾਡੇ ਕੋਲ ਤਿੰਨ ਵੀ ਨਹੀਂ ਰਹਿਣੀਆਂ। ਤਾਂ ਇਸ ਕਰਕੇ ਅਸੀਂ ਜੋ ਇੱਕ ਨਿਰੋਲ ਸਿਸਟਮ ਚਲਾਇਆ ਤਾਂ ਇਹਦੇ ਵਾਸਤੇ ਹੀ ਹੈ ਸਿਰਫ ਕਿ ਅਸੀਂ ਸਾਡੀ ਕਿਸੇ ਨਾਲ ਕੋਈ ਨਫ਼ਰਤ ਨਹੀਂ, ਕੰਮ ਕਰੋ, ਪਹਿਲਾਂ ਵੀ ਕਰਦੇ ਆ ਰਹੇ ਹਾਂ। ਜੇ ਇੱਕ ਸਵਾਲ ਉੱਠਦਾ ਕਿ ਜਿਹੜੇ ਸਾਡੇ ਪੰਜਾਬੀ ਹੈ ਉਹ ਜਾ ਕੇ ਯੂਪੀ, ਬਿਹਾਰ, ਗੁਜਰਾਤ 'ਚ ਕੰਮ ਕਰਦੇ ਹੈ, ਤਾਂ ਉਹਦੇ ਬਾਰੇ ਤੁਹਾਨੂੰ ਦੱਸ ਦਈਏ ਕਿ ਉੱਨੀ ਸੌ ਸੰਤਾਲੀ ਦੇ ਜਦੋਂ ਭਾਰਤ ਨੂੰ ਆਜ਼ਾਦੀ ਮਿਲੀ ਹੈ ਤਾਂ ਉਸ ਸਮੇਂ ਆ ਨਹਿਰੂ ਦੀ ਬਹੁਤ ਵੱਡੀ ਇੱਕ ਸਾਜ਼ਿਸ਼ ਦੇ ਤਹਿਤ ਪੰਜਾਬੀਆਂ ਨੂੰ ਥਾਂ ਥਾਂ ਉੱਤੇ ਵਸਾਇਆ ਗਿਆ ਕਿ ਇਹ ਇਕੱਠੇ ਨਾ ਹੋ ਸਕਣ। ਨੰਬਰ ਦੂਜਾ, ਪੰਜਾਬੀ ਜੋ ਸ਼ੁਰੂ ਤੋਂ ਕਿਸਾਨੀ ਵਾਸਤੇ ਬਹੁਤ ਨਿਪੁੰਨ ਸਨ, ਸਾਰੇ ਭਾਰਤ 'ਚ ਕਿਤੇ ਖੇਤੀ ਨਹੀਂ ਹੁੰਦੀ ਸੀ ਸਿਵਾਏ Punjab ਦੇ। ਤਾਂ ਇਹਨਾਂ ਨੇ ਪੰਜਾਬੀਆਂ ਨੇ ਉੱਥੇ ਜਾ ਕੇ ਜ਼ਮੀਨਾਂ ਆਬਾਦ ਕਰੀਆਂ, ਜੰਗਲ ਵੱਢੇ ਆਪਣੇ ਹੱਥਾਂ ਨਾਲ ਜਾ ਕੇ, ਕੋਈ ਮਸ਼ੀਨਾਂ ਨਹੀਂ ਉਸ ਟਾਈਮ ਦਿੱਤੀਆਂ ਗਈਆਂ, ਕਿਉਂਕਿ ਨਹਿ ਨਹਿਰੂ ਤੋਂ ਮੰਗੀਆਂ ਤੇ ਉਹਨਾਂ ਦੇਸਾਂ ਯੂਪੀ ਜਾਪੀ ਦੇ ਹੋਰਾਂ ਨੇ ਵੀ ਮਸ਼ੀਨਾਂ ਮੰਗੀਆਂ, ਸਾਨੂੰ ਇੱਥੇ ਸਫਾਈ ਕਰਕੇ ਜ਼ਮੀਨਾਂ ਆਬਾਦ ਕਰੇ ਜਾਣ। ਤਾਂ ਸਾਡੇ ਪੰਜਾਬੀਆਂ ਨੇ ਜਾ ਕੇ ਉੱਥੇ ਬਕਾਇਦਾ ਜ਼ਮੀਨਾਂ ਆਬਾਦ ਕਰੀ, ਜੰਗਲੀ ਜੀਵਾਂ ਨਾਲ ਲੜੇ। ਤਾਂ ਉਹਨੂੰ ਇਹ ਚੀਜ਼ ਨਾਲ ਉਦਾਹਰਨ ਨੂੰ ਮੇ ਮੈਚ ਨਾ ਕਰਿਆ ਜਾਵੇ, ਕਿਉਂਕਿ ਉੱਥੇ ਤਾਂ ਉਹਨਾਂ ਨੇ ਮਿਹਨਤ ਕਰਕੇ ਜੋ ਉਹਨਾਂ ਨੂੰ ਪਾਕਿਸਤਾਨ 'ਚੋਂ ਜ਼ਮੀਨਾਂ ਉੱਜੜੀਆਂ ਸੀ ਉੱਥੇ ਗਈਆਂ। ਤਾਂ ਅਸੀਂ ਵੀ ਇਹਨਾਂ ਨੂੰ ਇਹ ਕਹਿ ਰਹੇ ਕਿ ਤੁਸੀਂ ਇੱਥੇ ਆਓ, ਕੰਮ ਕਰੋ, ਸਾਨੂੰ ਸਾਡੇ ਨਾਲ ਕੋਈ ਵੈਰ ਵਿਰੋਧ ਨਹੀਂ। ਪਰ ਜੋ ਸਾਡੀ ਵੋਟ ਦੀ ਹੁਣ ਭਾਰਤ ਦਾ ਸਿਸਟਮ ਵੋਟ ਰਾਜਨੀਤੀ ਤਹਿਤ ਚੱਲਦਾ, ਹੁਣ ਜੇ ਇਹਦੇ ਵਿੱਚ ਵੀ ਆਪਾਂ ਵੋਟ ਪ੍ਰਵਾਸੀਆਂ ਦੀ ਬਣਾ ਦਾਂਗੇ ਤਾਂ ਉੱਨੀ ਸੌ ਛਿਆਹਠ ਵਿੱਚ ਜਿਹੜੇ ਸਾਡੇ ਬਜ਼ੁਰਗਾਂ ਨੇ ਇੰਨਾ ਖੂਨ ਡੋਲ੍ਹ ਕੇ, ਕਿਉਂਕਿ ਕਿਸੇ ਸਮੇਂ ਪੰਜਾਬੀ ਸੂਬਾ ਕਹਿਣ 'ਤੇ ਵੀ ਪਾਬੰਦੀ ਸੀ, ਤਾਂ ਸਾਡੇ Punjab ਬਜ਼ੁਰਗਾਂ ਨੇ ਇੰਨਾ ਖੂਨ ਡੋਲ੍ਹ ਕੇ ਪੰਜਾਬੀ ਸੂਬਾ ਲਿਆ। ਜੇਕਰ ਆਪਾਂ ਇਸ ਸੂਬੇ ਵਿੱਚ ਸਾਰੀਆਂ ਵੋਟਾਂ ਬਾਹਰ ਦੀਆਂ ਬਣਾ ਦਾਂਗੇ ਤਾਂ ਫਿਰ ਮੇਰੇ ਹਿਸਾਬ ਨਾਲ ਉਹਨਾਂ ਬਜ਼ੁਰਗਾਂ ਨਾਲ, ਉਹਨਾਂ ਸ਼ਹੀਦਾਂ ਨਾਲ ਕੋਈ ਇਨਸਾਫ ਨਹੀਂ ਹੋਵੇਗਾ ਜੀ।
ਤਾਂ ਬਿਲਕੁਲ ਮਤਾ ਪਾਇਆ ਜਾਂਦਾ ਇਸ ਨੂੰ ਲੈ ਕੇ, ਹਾਲਾਂਕਿ ਪੁਲਿਸ ਵੱਲੋਂ ਲਗਾਤਾਰ ਦਬਾਅ ਬਣਾਇਆ ਗਿਆ ਤੇ ਉਸੇ ਨੂੰ ਲੈ ਕੇ ਜਿਹੜਾ ਪੁਲਿਸ ਦਬਾਅ ਬਣਾ ਰਹੀ ਹੈ ਜਾਂ ਪ੍ਰਸ਼ਾਸਨ ਦਬਾਅ ਬਣਾ ਰਿਹਾ, ਉਹਦੇ ਲਈ ਜਿਹੜੀ ਅੱਜ ਕਿਸਾਨ ਜਥੇਬੰਦੀ ਹੈਗੀ ਆ ਸ਼ੇਰੇ Punjab, ਉਹਦੇ ਸੂਬਾ ਪ੍ਰਧਾਨ ਗੁਰਿੰਦਰ ਸਿੰਘ ਭੰਗੂ ਹੋਰੀਂ ਵੀ ਇੱਥੇ ਪਹੁੰਚੇ ਨੇ। ਸੋ ਜ਼ਰੂਰ ਅਗਲੀ ਮੁਲਾਕਾਤ ਅਸੀਂ ਇਸ ਕਿਸਾਨ ਜਥੇਬੰਦੀ ਨਾਲ ਕਰਦੇ ਆ, ਉਹ ਪਿੰਡ ਦਾ ਸਾਥ ਕਿਵੇਂ ਦਿੰਦੇ ਨੇ, ਕੀ ਕਹਿੰਦੇ ਨੇ, ਉਸ ਦੇ ਬਾਰੇ ਵਿੱਚ ਉਹਨਾਂ ਨਾਲ ਗੱਲਬਾਤ ਕਰਾਂਗੇ। ਗੁਰਪ੍ਰੀਤ ਸਿੰਘ ਦੇ ਨਾਲ Jagdeep Singh Thali, Punjabi Lok Channel.